Patiala ਲੋਕ ਸਭਾ ਹਲਕੇ ਤੋਂ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਪ੍ਰੋਫੈਸਰ ਮਹਿੰਦਰਪਾਲ ਜੀ ਸਮਾਣਾ ਪਹੁੰਚੇ ਹੈ। ਪ੍ਰੋਫੈਸਰ ਮਹਿੰਦਰਪਾਲ ਸਿੰਘ, ਜਿਨ੍ਹਾਂ ਨੇ ਵਿਸਤਾਰ ਨਾਲ ਕਿਹਾ ਕਿ ਮੇਰਾ ਹਲਕੇ ਦੇ ਵਿੱਚ ਚੋਣ ਪ੍ਰਚਾਰ ਚੱਲ ਰਿਹਾ ਹੈ ਔਰ ਲੋਕਾਂ ਦਾ ਸਮਰਥਨ ਵੀ ਮਿਲ ਰਿਹਾ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ 4 ਜੂਨ ਨੂੰ ਜਿਹੜੇ ਨਤੀਜੇ ਆਣੇ ਹੈ, ਉਹ ਕਿਸ ਤਰ੍ਹਾਂ ਤਬਦੀਲ ਹੁੰਦੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਹਲਕੇ ਦੇ ਵਿੱਚ।
ਪ੍ਰਚਾਰ ਤਾਂ ਸਾਡਾ ਜਦੋਂ ਦੇ ਅਸੀਂ ਇਸ ਲਾਈਨ 'ਚ ਆਏ ਹਾਂ, 40 ਸਾਲ ਤੋਂ ਚੱਲੀ ਜਾ ਰਿਹਾ ਹੈ। ਲੋਕ ਨਹੀਂ ਸਮਝ ਰਹੇ ਜਾਂ ਥੋੜ੍ਹੇ ਸਮਝ ਰਹੇ ਨੇ, ਇਹ ਇੱਕ ਅੱਡ ਗੱਲ ਹੈ। ਉਹੀ ਗੱਲ ਹੈ ਕਿ ਅੱਜ ਦੀ ਡੇਟ ਦੇ ਵਿੱਚ ਪ੍ਰਚਾਰ ਨਾਲੋਂ ਇੱਕ ਹੁੰਦਾ ਪ੍ਰਚਾਰ ਕਰਨਾ, ਇੱਕ ਪ੍ਰਚਾਰ ਦਾ ਰਿਸਪੌਂਸ ਆਉਣਾ। ਜਿਹੜਾ ਆਹ ਵਾਰ ਮੈਂ ਇਲੈਕਸ਼ਨ ਲੜ ਰਿਹਾ, ਇਹ ਮੇਰੀ ਛੇਵੀਂ ਇਲੈਕਸ਼ਨ ਹੈ, ਕੁਝ ਐਸਜੀਪੀਸੀ, ਕੁਝ ਐਮਐਲਏ, ਕੁਝ ਐਮਪੀ ਮਿਲਾ ਕੇ। ਜੋ ਅੱਜ ਮੈਨੂੰ ਰਿਸਪੌਂਸ ਮਿਲ ਰਿਹਾ ਹੈ, ਉਹ ਜਿਹੜਾ ਹੈ ਉਹ ਪਹਿਲਾਂ ਕਦੇ ਨਹੀਂ ਮਿਲਿਆ। ਇੱਥੋਂ ਮੈਂ ਇਹ ਸੰਭਾਵਨਾ ਜਤਾਉਣਾ ਕਿ ਜੋ ਚੀਜ਼ ਲੈ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਤੁਰੇ ਸੀ, ਉਹ ਅੱਜ ਲੋਕਾਂ ਦੇ ਸਮਝ ਆਈ ਹੈ। ਕੋਈ ਵੀ ਪ੍ਰੋਜੈਕਟ ਨਹੀਂ ਆਇਆ। ਇੱਕ ਮੁੱਖ ਲੋੜ ਹੈ ਸਮਾਣੇ ਇਲਾਕੇ ਦੀ ਇੰਡਸਟਰੀਲਿਸਟ ਦੀ, ਇੱਕ ਲਾਈਨ ਚਾਹੀਦੀ ਹੈ ਜਿਹੜੀ ਜਾਖਲ ਤੋਂ ਇਹਨੂੰ ਕਨੈਕਟ ਕਰੇ, ਪਟਿਆਲੇ ਨੂੰ ਕਨੈਕਟ ਕਰੇ, ਵਿੱਚ ਸਮਾਣਾ ਆ ਜਾਵੇ, ਤਾਂ ਜੋ ਇਹਨਾਂ ਦਾ ਜਿਹੜਾ ਮਾਲ ਹੈ, ਇੱਥੇ ਧਾਗਾ ਇੰਡਸਟਰੀ ਹੈ, ਇੱਥੇ ਲੋਹਾ ਇੰਡਸਟਰੀ ਹੈ, ਉਹਨਾਂ ਨੂੰ ਮਾਲ ਚਾਹੀਦਾ ਹੈ ਤੇ ਮਾਲ ਵੇਚਣਾ ਵੀ ਹੈ। ਜਿਹੜੇ ਵੀ ਰਹੇ ਨੇ, ਉਹਨਾਂ ਨੂੰ ਜਵਾਬ ਦੇਣਾ ਪਏਗਾ ਨਾ। ਅਸੀਂ ਤਾਂ ਪਬਲਿਕ ਦੀ ਜਦੋਂ ਜਾਂਦੇ ਹਾਂ ਪਬਲਿਕ 'ਚ, ਉਹਦੇ ਦੁੱਖ ਦਰਦ ਜਿਹੜੇ ਨੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਤਾਂ ਜੋ ਲੋਕਾਂ ਤੱਕ ਪਹੁੰਚੇ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ। ਜਿਹੜੀਆਂ ਪ੍ਰਾਇਓਰਟੀਜ਼ ਹੁੰਦੀਆਂ ਨੇ ਨਾ, ਵੀ ਮੁੱਖ ਤੌਰ ਤੇ ਤੁਸੀਂ ਕਿਹਦੇ ਵੱਲ ਧਿਆਨ ਦਿਓਗੇ। ਉਹ ਮੈਂ ਸਮਾਣੇ ਖੜ੍ਹਾ ਤੇ ਸਮਾਣੇ ਦੀ ਜਿਹੜੀ ਸਮੱਸਿਆ ਹੈ, ਮੈਂ ਉਹਦੇ ਤੇ ਹੀ ਗੱਲ ਕਰੂੰਗਾ। ਇਸੇ ਤਰ੍ਹਾਂ ਮੈਂ ਸ਼ਤਰਾਣੇ ਜਾਊਂਗਾ। ਅੱਛਾ, ਉਹ ਲਾਈਨ ਸ਼ਤਰਾਣੇ ਨੂੰ ਵੀ ਜੋੜਦੀ ਹੈ, ਕਿਉਂਕਿ ਮੇਰੇ ਦੋ ਹਲਕੇ ਤੇ ਤੀਜਾ ਪਟਿਆਲਾ, ਤਿੰਨ ਤਾਂ ਐਮਐਲਏ ਹਲਕਿਆਂ ਦੇ ਵਿੱਚੋਂ ਲੰਘ ਕੇ ਜਾਊਗੀ ਉਹ, ਤੇ ਮੇਨ ਹੱਬ ਜਿਹੜੀ ਹੈ ਉਹ ਸਮਾਣਾ ਹੈ। ਸੋ ਇਹ ਜਿਹੇ ਜਿਹੜੇ ਪ੍ਰੋਜੈਕਟ ਨੇ ਨਾ, ਉਹ ਕੋਈ ਵੀ ਨਹੀਂ। ਫਿਰ ਬੇਰੁਜ਼ਗਾਰੀ ਬਾਰੇ ਕੀ ਕੀਤਾ ਅੱਜ ਤੱਕ ਕਿਸੇ ਵੀ ਐਮਪੀ ਨੇ?
ਸਹੀ ਹੈ।
ਸਣੇ ਗਾਂਧੀ ਸਾਹਿਬ, ਉਹ ਵੀ 5 ਸਾਲ ਐਮਪੀ ਰਹੇ ਨੇ। ਮਤਲਬ ਕਿ ਬੇਰੁਜ਼ਗਾਰੀ, ਜਿਹੜੇ ਆ ਬੱਚੇ ਅੱਜ ਇੰਨਾ ਕੁ ਹੈ, ਇਹ ਕੱਲ੍ਹ ਵੱਡਾ ਹੋਊਗਾ, ਇਹ ਜਿਹੇ ਕਿੰਨੇ ਵੱਡੇ ਹੋ ਕੇ ਚਲੇ ਗਏ ਤੇ ਉਹਨਾਂ ਨੂੰ ਕੋਈ ਰੁਜ਼ਗਾਰ ਦੀ ਕੋਈ ਸੰਭਾਵਨਾ ਹੀ ਨਹੀਂ ਦਿਸ ਰਹੀ। ਫਿਰ ਅੱਖਾਂ ਮੀਚ ਕੇ ਉਹਨਾਂ ਨੂੰ ਇੱਕੋ ਸੰਭਾਵਨਾ ਲੱਗਦੀ ਹੈ ਵੀ 12ਵੀਂ ਪਾਸ ਕਰੋ, ਆਈਲੈਟ ਕਰੋ ਤੇ ਉੱਡੋ। ਉਹ ਉਹਨਾਂ ਦੀ ਮਜਬੂਰੀ ਬਣ ਗਈ ਅੱਜ। 4 ਮਹੀਨੇ ਚ ਅਮਰੀਕਾ ਚ 17 ਬੱਚੇ ਸਿਰਫ ਪੰਜਾਬ ਦੇ ਹਾਰਟ ਅਟੈਕ ਨਾਲ ਮਰ ਗਏ ਨੇ।
ਉਹਨਾਂ ਨੂੰ ਸਟ੍ਰੈਸ ਹੈ। ਦੇਖੋ, ਮੈਂ ਇਕੱਲਾ ਨਹੀਂ ਕਰ ਸਕਦਾ। ਮੇਰੀ ਪਾਰਟੀ ਨੇ ਜਿਹੜਾ ਤਹੱਈਆ ਕੀਤਾ ਹੈ, ਜਿਹੜਾ 50 ਸਾਲ ਦਾ ਗੈਪ ਹੈ, ਇਹਨੂੰ ਪੂਰ ਕੇ ਅਸੀਂ ਅੱਗੋਂ ਲਗਾਤਾਰ ਇਹਦੇ ਤੇ ਕੋਈ ਵਰਕ ਕਰਾਂਗੇ, ਕਿਉਂਕਿ ਅੱਜ ਤੱਕ ਕੋਈ ਸਿੰਸੀਅਰ ਹੀ ਨਹੀਂ ਸੀ। ਮੰਨ ਲਓ ਸਿਰਸਾ ਸਾਹਿਬ ਪਹਿਲਾਂ ਬੈਠੇ ਸੀ, ਉਹਨਾਂ ਨੇ ਆਪਣੇ ਚੇਲੇ ਨੂੰ ਕਿਹਾ ਵੀ ਖਬਰ ਬਣਾਉਣੀ ਹੈ। ਕਹਿੰਦੇ ਖਬਰ ਕਿਵੇਂ ਬਣਾਈਏ? ਤੁਸੀਂ ਸਾਰੇ ਹੀ ਪਟੇ ਪਾ ਲਓ ਬੀਜੇਪੀ ਦੇ ਤੇ ਜੁਆਇਨ ਕਰ ਲਓ ਤੇ ਇੱਕ ਖਬਰ ਬਣ ਜਾਊਗੀ। ਉਹ ਖਬਰ ਬਣਾਈ ਹੈ ਉਹਨਾਂ ਨੇ, ਚਾਹੇ ਉਹ ਨੱਡਾ ਸਾਹਿਬ ਨੂੰ ਗਲੋਰੀਫਾਈ ਕਰਨ।
ਸਿੱਖਾਂ ਵਾਸਤੇ।
ਕਰਤਾਰਪੁਰ ਦਾ ਲਾਂਘਾ ਦੇਖੋ ਖੁੱਲ੍ਹਣਾ ਚਾਹੀਦਾ ਸੀ, ਉਹਦੇ ਵਿੱਚ ਜ਼ਿਆਦਾ ਕੋਸ਼ਿਸ਼ ਪਾਕਿਸਤਾਨ ਦੀ ਹੈ। ਇਹਨਾਂ ਨੇ ਜਿਵੇਂ ਮੂੰਹ ਦੇ ਵਿੱਚ ਕੋੜ ਕਿਰਲੀ ਆ ਜਾਂਦੀ ਹੈ, ਇਹਨਾਂ ਨੂੰ ਅੱਕ ਚੱਬਣਾ ਪਿਆ, ਇਹਨਾਂ ਨੂੰ ਰਿਸਪੌਂਸ ਦੇਣਾ ਪਿਆ। ਜੇ ਰਿਸਪੌਂਸ ਨਾ ਦਿੰਦੇ ਤਾਂ ਉਹ ਸੀ, ਪਰ ਉਹ ਚੰਗੀ ਗੱਲ ਹੈ। ਜੇ ਮੋਦੀ ਸਾਹਿਬ ਨੇ ਕੀਤੀ ਹੈ ਜਾਂ ਕਿਸੇ ਨੇ ਕੀਤੀ ਹੈ, ਉਹ ਮੈਂ ਉਹਨੂੰ ਗੁੱਡ, ਚੰਗੀ ਗੱਲ ਕਹਿਣਾ। ਦੇਖੋ, ਚੰਗੀ ਗੱਲ ਵੀ ਜੇ ਮਾੜੀ ਦੀ ਗਿਣਤੀ ਵਿੱਚ ਲੈ ਕੇ ਜਾ, ਅਦਰਵਾਈਜ਼ ਜਿਹੜਾ ਹਿੰਦੂ ਰਾਜ, ਇਹ ਇੱਕ ਸੈਕੂਲਰ ਦੇਸ਼ ਨੂੰ, ਜਿਹੜਾ ਇੱਕ ਧਰਮ ਨਿਰਪੱਖ ਦੇਸ਼ ਹੈ, ਉਹਨੂੰ ਤੁਸੀਂ ਇੱਕ ਧੜੇ ਦਾ ਜਾਂ ਇੱਕ ਧਰਮ ਦਾ ਦੇਸ਼ ਬਣਾਉਣਾ ਚਾਹੁੰਦੇ ਹੋ। ਇਹ ਵੰਡੀਆਂ ਪਾ ਕੇ ਸਨੱਬ ਕਰਨਾ ਚਾਹੁੰਦੇ ਨੇ ਕਿ ਇੱਕੋ ਹੀ ਆਈਡੀਓਲੋਜੀ ਦੇ ਨਾਲ ਅਸੀਂ ਇਹ ਦੇਸ਼ ਚਲਾਵਾਂਗੇ, ਜਿਹਨੂੰ ਉਹ ਮਨੂ ਸਿਮਰਤੀ ਕਹਿੰਦੇ ਨੇ। ਅੱਜ ਨਹੀਂ ਕਹਿੰਦੇ, ਕੱਲ੍ਹ ਬੋਲ ਦੇਣਗੇ। ਗੱਲਾਂ ਤਾਂ ਸਾਰੀਆਂ ਉਹੀ ਹੋ ਰਹੀਆਂ ਨੇ। ਜਿਹੜੀ ਜਾਤ ਪਾਤੀ ਵੰਡ ਗੁਰੂ ਸਾਹਿਬ ਨੇ ਹਟਾਈ ਸੀ ਜਾਂ ਹੋਰ ਭਗਤਾਂ ਨੇ ਹਟਾਈ ਸੀ, ਉਹਨੂੰ ਦੁਬਾਰਾ ਸਾਡੇ ਤੇ ਥੋਪਣਾ ਚਾਹੁੰਦੇ ਨੇ ਤੇ ਉਹਨੂੰ ਕਹਿਣਾ ਚਾਹੁੰਦੇ ਨੇ ਇਹ ਹਿੰਦੂ ਰਾਜ ਹੈ।
ਠੀਕ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.